ਅੱਜ Epstein files ਦੇ ਹੋਰ ਜਿਹੜੇ ਪੇਪਰਸ ਆ, ਉਹ ਬਾਹਰ ਆਏ ਹੈਗੇ ਆ, Millions Of Papers, ਜਿਹਦੇ ਵਿੱਚ ਜੋ ਨਵੀਆਂ ਫਾਈਲਸ ਆਈਆਂ, ਉਹਨਾਂ 'ਚ ਕਈ ਲੋਕਾਂ ਦੇ ਨਾਂ ਆਏ ਆ, ਜਿਨ੍ਹਾਂ 'ਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਵੀ ਆ, ਬਿਲ ਗੇਟਸ ਦਾ, ਰਿਚਰਡ ਬ੍ਰੈਂਸਨ ਤੇ ਈਵਨ ਜੋ ਇਲੋਨ ਮਸਕ ਹੈਗਾ, ਉਹਦਾ ਨਾਂ ਵੀ ਆ ਰਿਹਾ ਹੈਗਾ। ਡੋਨਲਡ ਟਰੰਪ ਉਹਨਾਂ ਦਾ ਨਾਮ ਕਈ ਵਾਰੀ ਇਹਨਾਂ ਫਾਈਲਸ ਦੇ ਵਿੱਚ ਮੈਂਸ਼ਨ ਹੋਇਆ ਹੈਗਾ। ਕਹਿੰਦੇ ਵੀ ਐਲੀਗੇਸ਼ਨਸ ਸਮ ਸੈਕੰਡ ਹੈਂਡ, ਇਹ FBI National Theatre Operation Center ਨੂੰ ਜੋ ਸੈਂਡ ਕੀਤੀਆਂ ਗਈਆਂ ਸੀ ਇਨਫੋਰਮੇਸ਼ਨ ਬਾਈ ਫੋਨ ਤੇ ਇਲੈਕਟ੍ਰੋਨਿਕਲੀ। ਇਸ ਤੋਂ ਬਿਨਾ ਬਿਲ ਗੇਟਸ ਦਾ ਨਾਂ ਇਹਨਾਂ ਫਾਈਲ 'ਚ ਆਉਂਦਾ, ਰਿਚਰਡ ਬ੍ਰੈਂਸਨ, ਇਹ ਵੀ ਬਿਲੀਅਨਰ ਬੰਦਾ ਹੈਗਾ, ਇਹਦਾ ਵੀ ਨਾਂ ਵਿੱਚ ਆਉਂਦਾ। ਐਲੋਨ ਮਸਕ ਦਾ, ਕਹਿੰਦੇ ਵੀ ਨਵੰਬਰ 2012 ਦੇ ਵਿੱਚ ਮਸਕ ਨੂੰ ਕਹਿੰਦੇ ਵੀ ਇੱਕ ਮੈਸੇਜ ਗਿਆ ਸੀ ਵੀ ਕਿੰਨੇ ਲੋਕ ਜਿਹੜੇ ਆ, how many people will you be for the Henley to island? ਸੋ ਇਸੇ ਤਰ੍ਹਾਂ ਐਂਡਰਿਊ ਮਾਊਂਟਬੈਟਨ ਵਿੰਡਸਰ, ਬਕਿੰਗਹਮ ਪੈਲਸ, ਯੂਕੇ ਦਾ ਰਾਜਾ ਹੀ ਕਹਿ ਸਕਦੇ ਹੈਗੇ, ਪ੍ਰਿੰਸ ਕਹਿ ਸਕਦੇ ਹੈਗੇ, ਉਹਦਾ ਨਾਂ ਵੀ ਆਉਂਦਾ ਹੈ। ਹਾਵਰਡ ਲੁਟਨਿਕ, ਜੋ ਪਹਿਲੇ ਟ੍ਰੈਜਰੀ ਸੈਕਟਰੀ ਰਹਿ ਚੁੱਕੇ ਆ, ਹਾਰਵਰਡ ਯੂਨੀਵਰਸਿਟੀ ਦੇ ਚਾਂਸਲਰ ਵੀ ਰਹਿ ਚੁੱਕੇ ਆ, ਸੋ ਉਹਨਾਂ ਦਾ ਨਾਂ ਤਾਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਹ ਕੁਇਟ ਕਰ ਗਿਆ ਸੀ ਆਪਣੀ ਪੋਜੀਸ਼ਨ ਜਿਹੜੀ ਆ। ਸਟੀਵ ਟਿਸ਼, ਇਹਦਾ ਨਾਂ ਵੀ ਜਿਹੜਾ ਆ, ਇਹ ਮੇਨ ਮੇਨ ਬੰਦਿਆਂ ਦੇ ਨਾਂ ਆਏ ਹੈਗੇ ਆ।
ਜੀ, ਹਾਵਰਡ ਲੁਟਨਿਕ ਬਿਲੀਅਨਰ ਬਿਜ਼ਨਸਮੈਨ ਆ, ਜੋ ਇਸ ਟਾਈਮ ਟਰੰਪ ਹੋਣਾ ਦੇ ਕਮਰਸ ਦੇ ਸਕੱਤਰ ਦੇ ਤੌਰ ਦੇ ਉੱਤੇ ਭੂਮਿਕਾ ਨਿਭਾ ਰਹੇ ਹੈਗੇ ਆ। ਸੋ ਜੈਫਰੀ ਐਪਸਟੀਨ ਦੀ ਪ੍ਰਾਈਵੇਟ ਆਈਲੈਂਡ ਦੇ ਉੱਤੇ ਜਿਹੜਾ ਕਹਿੰਦੇ ਵੀ ਟ੍ਰਿਪ ਇਸ ਨੇ ਪਲਾਨ ਕੀਤਾ ਸੀ। 1,80,000 ਤੋਂ ਵੱਧ, ਹਰਜੋਤ ਸਿੰਘ ਜੀ, ਇਸ ਦੇ ਵਿੱਚ ਤਸਵੀਰਾਂ, 2000 ਤੋਂ ਵੱਧ ਜਿਹੜੀਆਂ ਵੀਡੀਓਜ਼ ਤੇ 3 ਮਿਲੀਅਨ ਕੁੱਲ ਜਿਹੜੇ ਰੈਕੋਰਡਸ ਆ, ਪੇਜਸ ਆ ਜੈਫਰੀ ਐਪਸਟੀਨ ਦੇ ਨਾਲ ਸੰਬੰਧਿਤ, ਉਹ ਸਾਹਮਣੇ ਆਏ ਹੈਗੇ ਆ। ਸੋ ਕਨਵਿਕਟਡ ਸੈਕਸ਼ੂਅਲ ਅਫੈਂਡਰ ਸੀਗਾ ਜੈਫਰੀ ਐਪਸਟੀਨ, ਜਿਸ ਨੇ ਆਪਣੇ ਆਪ ਨੂੰ ਮਾਰ ਲਿਆ ਸੀਗਾ ਜੇਲ੍ਹ ਦੇ ਵਿੱਚ, ਇਹ ਜਿਹੜਾ ਉਹ ਦੱਸਿਆ ਜਾਂਦਾ ਆ। ਤੇ ਸਿਟਿੰਗ ਪ੍ਰੈਜ਼ੀਡੈਂਟ, ਸਾਬਕਾ ਪ੍ਰੈਜ਼ੀਡੈਂਟ, ਟੌਪ ਦੀਆਂ ਕੈਬਨਿਟ ਦੇ ਮੰਤਰੀ ਉਹ ਤੇ ਦੁਨੀਆ ਦੇ ਹੋਰ ਪਤਾ ਨਹੀਂ ਕਿਹੜੇ-ਕਿਹੜੇ ਲੋਕ ਜਿਹੜੇ ਆ, ਉਹਨਾਂ ਦਾ ਇਸ ਦੇ ਵਿੱਚ ਨਾਮ ਹੈਗਾ ਆ। ਇੱਕ ਈਮੇਲ ਬੜੀ ਇਸ ਟਾਈਮ ਵਾਇਰਲ ਜਿਹੜੀ ਹੋ ਰਹੀ ਆ ਬਿਲ ਜਿਹੜੇ ਆ ਗੇਟਸ ਆ ਉਸ ਦੀ, ਜੋ ਕਿ ਇਹਦੇ ਕੋਲੋਂ ਦਵਾਈ ਦੀ ਮੰਗ ਕਰ ਰਿਹਾ, ਕਿਉਂਕਿ ਇਸ ਨੂੰ ਐਸਟੀਡੀ ਜਿਹੜੀ ਆ ਬਿਲ ਗੇਟਸ ਨੂੰ ਜਿਹੜੀ ਉਹ ਹੋਈ ਹੁੰਦੀ ਆ। ਸੋ ਕਾਫੀ ਜਿਹੜਾ ਹਰਜੋਤ ਸਿੰਘ ਜੀ, ਇਹਦੇ ਨਾਲ ਬਹੁਤ ਸਾਰੇ ਲੋਕ ਤੱਤੇ ਪਾਣੀ ਦੇ ਵਿੱਚ ਜਿਹੜੇ ਉਹ ਆਉਣਗੇ। ਤੱਤੇ ਪਾਣੀ 'ਚ ਕੀ ਆਉਣਗੇ, ਉਹਨਾਂ ਦਾ ਪਰਦਾਫਾਸ਼ ਜਿਹੜਾ ਉਹ ਹੋ ਰਿਹਾ ਹੈਗਾ ਆ ਵੀ ਕਿਹੜੀਆਂ ਕਰਤੂਤਾਂ ਦੇ ਇਹ ਜਿਹੜੇ ਲੋਕ ਮਾਲਕ ਸੀਗੇ। ਫਿਲੈਂਥਰੋਪਿਸਟ ਕੰਮ ਕਰਕੇ ਆਪਣੀਆਂ ਇਹਨਾਂ ਕਰਤੂਤਾਂ ਨੂੰ ਢੱਕਣ ਦੀ ਇਹ ਕੋਸ਼ਿਸ਼ ਕਰ ਰਹੇ ਸੀਗੇ, ਪਰ ਜੈਫਰੀ ਐਪਸਟੀਨ ਦੇ ਬਾਬਤ ਉਸ ਦੇ ਕਰਕੇ ਇਹ ਸਾਰੇ ਲੋਕ ਲਗਾਤਾਰ ਜਿਹੜੇ ਉਹ ਨੰਗੇ ਹੋ ਰਹੇ ਹੈਗੇ ਆ।